ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਜੀ ਬਿਨਾਂ ਰੇਤੇ ਤੋਂ ਜੀ। ਅੱਜ ਆਪਾਂ ਤੁਹਾਨੂੰ ਕੂਕਰ ਦੇ ਵਿੱਚ ਕਾਲੇ ਛੋਲੇ ਭੁੰਨ ਕੇ ਦਿਖਾਵਾਂਗੇ ਤੇ ਸਿਰਫ ਪੰਜ ਮਿੰਟਾਂ ਦੇ ਵਿੱਚ ਭੁੰਨੇ ਜਾਣਗੇ ਜੀ, ਜਿਵੇਂ ਬਾਜ਼ਾਰ ਦੇ ਵਿੱਚ ਆਪਾਂ ਨੂੰ ਭੁੰਨੇ ਹੋਏ ਛੋਲੇ ਮਿਲਦੇ ਹੈਗੇ ਤੇ ਬਹੁਤ ਹੀ ਵਧੀਆ ਇਹ। ਤੇ ਕਾਲੇ ਛੋਲੇ ਜੀ ਖਾਣੇ ਵੀ ਜ਼ਰੂਰੀ ਹੁੰਦੇ ਹੈਗੇ, ਆਪਣੀ ਸਿਹਤ ਲਈ ਬਹੁਤ ਵਧੀਆ ਹੈਗੇ ਇਹ ਤੇ ਫਾਇਦੇਮੰਦ ਨੇ। ਤੇ ਹੁਣ ਸਰਦੀਆਂ ਦੇ ਵਿੱਚ ਤਾਂ ਵੈਸੇ ਵੀ ਆਪਾਂ ਨੂੰ ਖਾਣੇ ਚਾਹੀਦੇ ਹੈਗੇ ਕਾਲੇ ਛੋਲੇ ਭੁੰਨ ਕੇ, ਤੇ ਆਪਾਂ ਆਸਾਨੀ ਨਾਲ ਹੀ ਘਰ ਦੇ ਵਿੱਚ ਖਾ ਸਕਦੇ ਆ ਇਹਨਾਂ ਨੂੰ, ਕਿਉਂਕਿ ਜੇ ਜੇਕਰ ਆਪਾਂ ਬਾਜ਼ਾਰ ਜਾਂਦੇ ਹਾਂ ਤਾਂ ਬਾਜ਼ਾਰੋਂ ਲਿਆਉਂਦੇ ਹਾਂ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਮਹਿੰਗੇ ਪੈ ਜਾਂਦੇ ਆ, ਤੇ ਘਰ ਦੇ ਵਿੱਚ ਆਪਾਂ ਆਸਾਨੀ ਨਾਲ ਗਰਮ ਗਰਮ ਛੋਲੇ ਭੁੰਨ ਕੇ ਖਾ ਸਕਦੇ ਆ ਤੁਰੰਤ ਹੀ। ਚਲੋ ਜੀ, ਆਪਾਂ ਕਰੀਏ ਰੈਸਪੀ ਸ਼ੁਰੂ। ਤੇ ਇੱਥੇ ਆਪਾਂ ਲੈ ਲਏ ਜੀ ਛੋਲੇ, ਤੇ ਸਭ ਤੋਂ ਪਹਿਲਾਂ ਤਾਂ ਆਪਾਂ ਇੰਨਾ ਕੁ ਧਿਆਨ ਰੱਖਣਾ, ਜਿਹੜੇ ਆਪਾਂ ਛੋਲੇ ਲੈਣੇ ਇਸ ਤਰੀਕੇ ਦੇ ਲੈਣੇ ਆ, ਇਹ ਜਿਵੇਂ ਇਹ ਗੋਲ ਗੋਲ ਜਿਹੇ ਥੋੜੇ ਜਿਹੇ। ਤੇ ਕਈ ਵਾਰ ਆਪਾਂ ਦੇਸੀ ਛੋਲੇ ਲੈ ਲੈਣੇ, ਦੇਸੀ ਛੋਲੇ ਜਿਵੇਂ ਛੋਟੇ ਛੋਟੇ ਜਿਹੇ ਹੁੰਦੇ ਹੈਗੇ ਤੇ ਉਹ ਨਹੀਂ ਭੁੱਜਣਗੇ ਜੀ। ਇਸ ਤਰ੍ਹਾਂ ਦੇ ਗੋਲ ਜਿਹੇ ਛੋਲੇ ਲੈਣੇ ਤੁਸੀਂ, ਜਿਵੇਂ ਇਹ ਗੋਲ ਜਿਹੇ ਦਿਖ ਰਹੇ ਹੈਗੇ, ਇਸ ਤਰ੍ਹਾਂ ਦੇ ਲੈਣੇ ਆ ਘਰ ਵਿੱਚ ਭੁੰਨਣ ਲਈ ਛੋਲੇ। ਤੇ ਆਪਾਂ ਬਾਜ਼ਾਰ ਵਰਗੇ ਭੁੰਨੇ ਛੋਲੇ ਤਿਆਰ ਕਰਾਂਗੇ ਜੀ ਘਰ ਦੇ ਵਿੱਚ। ਤੇ ਇੱਥੇ ਆਪਾਂ ਲੈ ਲਿਆ ਦੋ ਚਮਚੇ ਪਾਣੀ ਦੇ ਲਿੱਤੇ ਆਪਾਂ, ਤੇ ਜ਼ਿਆਦਾ ਪਾਣੀ ਨਹੀਂ ਲੈਣਾ ਜੀ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾ ਲਾਂਗੇ ਥੋੜਾ ਜਿਹਾ ਨਮਕ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖੋ ਜੀ, ਤੇ ਬਹੁਤ ਵਧੀਆ ਛੋਲੇ ਬਣ ਕੇ ਤਿਆਰ ਹੋਣਗੇ ਇਸ ਤਰੀਕੇ ਨਾਲ। ਤੇ ਇਹ ਆਪਾਂ ਲੈ ਲਈ ਜੀ ਹਲਦੀ ਥੋੜੀ ਜੀ, ਕਿਉਂਕਿ ਜਿਹੜੇ ਆਪਾਂ ਨੂੰ ਬਾਜ਼ਾਰ ਵਿੱਚ ਛੋਲੇ ਮਿਲਦੇ ਖਾਣ ਲਈ ਉਹ ਪੀਲੇ ਰੰਗ ਦੇ ਹੁੰਦੇ ਆ ਤੇ ਬਹੁਤ। ਆਪਾਂ ਇੱਥੇ ਲਾਵਾਂਗੇ ਜੀ ਇਹ ਮਿੱਠਾ ਸੋਡਾ। ਮਿੱਠਾ ਸੋਡਾ ਇਹਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਕਿਉਂਕਿ ਇਹਦੇ ਨਾਲ ਇਹ ਛੋਲੇ ਫੁੱਲ ਕੇ ਤਿਆਰ ਹੋ ਜਾਣਗੇ ਤੇ ਬਹੁਤ ਵਧੀਆ ਭੁੱਜਣਗੇ ਇਹ। ਤੇ ਹੁਣ ਆਪਾਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰ ਲੈਣਾ ਜੀ ਇਹਦੇ ਵਿੱਚ ਪਾਣੀ ਵਿੱਚ ਚੰਗੀ ਤਰ੍ਹਾਂ, ਨਮਕ, ਮਿੱਠਾ ਸੋਡਾ ਤੇ ਹਲਦੀ। ਤੇ ਇਹਦਾ ਬਹੁਤ ਵਧੀਆ ਇੱਕ ਘੋਲ ਤਿਆਰ ਹੋ ਜਾਊਗਾ, ਤੇ ਜਿਹਦੇ ਨਾਲ ਆਪਣੇ ਇਹ ਛੋਲੇ ਫੁੱਲੇ ਫੁੱਲੇ ਤੇ ਵਧੀਆ ਸਾਰੇ ਇਹ ਬਣ ਕੇ ਤਿਆਰ ਹੋ ਜਾਣਗੇ, ਸਾਰੇ ਭੁੱਜ ਜਾਣਗੇ। ਤੇ ਇਸ ਤਰੀਕੇ ਨਾਲ ਆਪਾਂ ਇਹਦੇ ਉੱਤੇ ਪਾ ਲੈਣਾਗਾ ਇਹ ਛੋਲਿਆਂ ਦੇ ਉੱਪਰ। ਤੇ ਇਸ ਤਰੀਕੇ ਨਾਲ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਚਮਚੇ ਨਾਲ ਹੀ। ਸਾਰੇ ਛੋਲਿਆਂ ਨੂੰ ਇਸ ਤਰੀਕੇ ਨਾਲ ਆਪਾਂ ਰਲਾ ਲਾਂਗੇ। ਇਹਨੂੰ ਤੁਸੀਂ ਕਿਸੇ ਬਰਤਨ ਦੇ ਵਿੱਚ ਵੀ ਕੱਢ ਸਕਦੇ ਆ ਹੋਰ। ਤੇ ਛੋਲਿਆਂ ਨੂੰ ਆਪਾਂ ਉਸੇ ਕੌਲੀ ਦੇ ਵਿੱਚ ਹੀ ਪਾ ਲਿਆ ਜਿਹੜੇ ਵਿੱਚ ਆਪਾਂ ਇਹ ਘੋਲ ਤਿਆਰ ਕੀਤਾ ਸੀਗਾ ਨਮਕ ਹਲਦੀ ਵਾਲਾ, ਕਿਉਂਕਿ ਪਲੇਟ ਦੇ ਵਿੱਚ ਇਹ ਚੰਗੀ ਤਰ੍ਹਾਂ ਮਿਕਸ ਨਹੀਂ ਸੀ ਹੋ ਰਹੇ, ਰਲ ਨਹੀਂ ਸੀ ਰਹੇ, ਤੇ ਆਪਾਂ ਨੂੰ ਰਲਾਉਣੇ ਬਹੁਤ ਜ਼ਿਆਦਾ ਜ਼ਰੂਰੀ ਸੀ ਇਹ। ਤੇ ਹੁਣ ਆਪਾਂ ਛੋਲਿਆਂ ਨੂੰ ਚੰਗੀ ਤਰ੍ਹਾਂ ਇਹ ਰਲਾਤਾ ਜੀ ਇਹਦੇ ਵਿੱਚ ਪਾਣੀ ਵਿੱਚ ਨਮਕ ਵਾਲੇ 'ਚ। ਤੇ ਹੁਣ ਆਪਾਂ ਇਹਦਾ ਕੀ ਕਰਨਾ ਜੀ, ਦਸ ਮਿੰਟ ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ ਤਾਂ ਕਿ ਇਹ ਛੋਲੇ ਜਿਹੜੇ ਫੁੱਲ ਜਾਣ ਥੋੜੇ ਜਿਹੇ।
ਤੇ ਹੁਣ ਜੀ ਆਪਾਂ ਲੈ ਲਿਆ ਇੱਕ ਕੂਕਰ, ਤੇ ਕੂਕਰ ਦੇ ਵਿੱਚ ਆਪਾਂ ਪਾਵਾਂਗੇ ਨਮਕ। ਨਮਕ ਤੁਸੀਂ ਪਹਿਲਾਂ ਦਾ ਵਰਤਿਆ ਹੋਇਆ ਵੀ ਪਾ ਸਕਦੇ ਆ। ਕਈ ਵਾਰ ਆਪਾਂ ਪਹਿਲਾਂ ਕੋਈ ਚੀਜ਼ ਬਣਾਈ ਹੁੰਦੀ ਹੈ ਤੇ ਉਹ ਨਮਕ ਪਿਆ ਹੁੰਦਾ ਆਪਣੇ ਕੋਲ ਵਿੱਚ, ਤੇ ਉਹ ਵੀ ਆਪਾਂ ਵਰਤ ਸਕਦੇ ਆ। ਤੇ ਹੁਣ ਆਪਾਂ ਨਮਕ ਨੂੰ ਇਸ ਤਰੀਕੇ ਨਾਲ ਪਾ ਲਿਆ, ਤੇ ਹੁਣ ਚੰਗੀ ਤਰ੍ਹਾਂ ਆਪਾਂ ਕੂਕਰ ਦੇ ਵਿੱਚ ਵਿਛਾ ਲਾਂਗੇ। ਤੇ ਨਮਕ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ ਜੀ ਇਸ ਤਰੀਕੇ ਨਾਲ ਹਿਲਾ ਕੇ ਇੱਕ ਵਾਰ। ਪੂਰਾ ਗਰਮ ਨਮਕ ਚਾਹੀਦਾ ਆਪਾਂ ਨੂੰ। ਤੇ ਹਾਂਜੀ, ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਵੀਡੀਓ ਥੋੜੀ ਜਿਹੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ। ਤੇ ਹੁਣ ਆਪਣਾ ਹੋ ਗਿਆ ਜੀ ਨਮਕ ਗਰਮ। ਤੇ ਇੱਧਰ ਜਿਹੜੇ ਆਪਾਂ ਇਹ ਛੋਲੇ ਭਿਉਂ ਕੇ ਰੱਖੇ ਸੀ, ਇਹਨਾਂ ਨੂੰ ਵੀ ਦਸ ਮਿੰਟ ਹੋ ਗਏ। ਹੁਣ ਆਪਾਂ ਇਹ ਨਾ ਛੋਲੇ ਪਾ ਲਾਂਗੇ ਇਹਦੇ ਵਿੱਚ। ਤੇ ਹੁਣ ਆਪਾਂ ਇਹਨਾਂ ਨੂੰ ਹਿਲਾਵਾਂਗੇ ਜੀ ਛੋਲਿਆਂ ਨੂੰ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਹਿਲਾ ਦਾਂਗੇ ਲਗਾਤਾਰ, ਤਾਂ ਕਿ ਇਹ ਭੁੱਜ ਜਾਣ ਚੰਗੀ ਤਰ੍ਹਾਂ। ਆਪਣਾ ਫੁੱਲ ਫਲੇਮ ਹੀ ਹੈ ਜੀ, ਵੱਧ ਤੇ ਹੈਗਾ ਪੂਰਾ ਗੈਸ। ਤੇ ਵੱਧ ਗੈਸ ਤੇ ਆਪਾਂ ਛੋਲੇ ਭੁੰਨ ਰਹੇ ਹਾਂਗੇ। ਤੇ ਹੁਣ ਆਪਾਂ ਕਰ ਲਾਂਗੇ ਜੀ ਮੀਡੀਅਮ ਫਲੇਮ ਤੇ ਗੈਸ ਨੂੰ। ਤੇ ਇੱਕ ਆਪਾਂ ਲੈ ਲੈਣੀ ਹੈ ਇਦਾਂ ਦੀ ਮੱਧਣੀ ਵਗੈਰਾ ਸਾਗ ਘੋਟਣੀ, ਤੇ ਇਹਦੇ ਨਾਲ ਆਪਾਂ ਉੱਪਰੋਂ ਨਾ ਛੋਲਿਆਂ ਨੂੰ ਇਸ ਤਰੀਕੇ ਨਾਲ ਹਿਲਾ ਦਾਂਗੇ ਇੱਕ ਵਾਰ, ਇਸ ਤਰੀਕੇ ਨਾਲ ਸਾਰੇ ਛੋਲਿਆਂ ਦੇ ਉੱਪਰੋਂ, ਤਾਂ ਕਿ ਇਹਨਾਂ ਦੇ ਛਿਲਕੇ ਵਗੈਰਾ ਲਹਿ ਜਾਣ ਤੇ ਭੁੰਨੇ ਜਾਣ। ਹੁਣ ਇਹਨਾਂ ਦੇ ਛੋਲਿਆਂ ਦਾ ਛਿਲਕਾ ਲਹਿਣਾ ਇਹ ਸ਼ੁਰੂ ਹੋ ਜਾਊਗਾ ਤੇ ਛੋਲੇ ਭੁੱਜਣੇ ਸ਼ੁਰੂ ਹੋ ਜਾਣਗੇ। ਆਹ ਵੇਖੋ ਜੀ, ਛੋਲੇ ਭੁੱਜਣੇ ਸ਼ੁਰੂ ਹੋ ਗਏ ਤੇ ਛਿਲਕਾ ਲੈ ਲੈ ਕੇ ਇਹਨਾਂ ਦਾ। ਇਸ ਤਰੀਕੇ ਨਾਲ ਤੁਸੀਂ ਜ਼ਰੂਰ ਇਹ ਪ੍ਰੋਸੈਸ ਕਰਨਾ ਇਹ ਮੱਧਣੀ ਵਾਲਾ। ਹੁਣ ਆਪਾਂ ਕੀ ਕਰਨਾ ਜੀ, ਇੱਥੇ ਕੂਕਰ ਦਾ ਢੱਕਣ ਲਗਾ ਦਾਂਗੇ। ਕੂਕਰ ਦੀ ਆਪਾਂ ਰਬੜ ਉਤਾਰ ਦਿੱਤੀ ਹੈਗੀ ਤੇ ਕੂਕਰ ਦਾ ਢੱਕਣ ਲਗਾ ਲਾਂਗੇ। ਹੁਣ ਆਪਾਂ ਕੂਕਰ ਦਾ ਢੱਕਣ ਆਪਾਂ ਲਗਾਤਾ ਜੀ, ਤੇ ਇਸ ਤਰੀਕੇ ਨਾਲ ਆਪਾਂ ਕੂਕਰ ਨੂੰ ਹਿਲਾਵਾਂਗੇ। ਜ਼ਿਆਦਾ ਤੇਜ਼ ਗੈਸ ਨਾ ਕਰਿਓ ਇੱਥੇ, ਕਿਉਂਕਿ ਜੇਕਰ ਆਪਾਂ ਜ਼ਿਆਦਾ ਤੇਜ਼ ਗੈਸ ਕਰਾਂਗੇ ਤਾਂ ਛੋਲੇ ਇਹ ਮੱਚ ਜਾਣਗੇ। ਤੇ ਇਸ ਤਰੀਕੇ ਨਾਲ ਆਪਾਂ ਹਿਲਾਉਂਦੇ ਰਵਾਂਗੇ ਕੂਕਰ ਨੂੰ। ਤੇ ਦੋ ਮਿੰਟ ਹੋ ਗਏ ਜੀ ਕੂਕਰ ਨੂੰ ਇਸੇ ਤਰ੍ਹਾਂ ਹੀ ਬੰਦ, ਤੇ ਹੁਣ ਆਪਾਂ ਕੂਕਰ ਨੂੰ ਖੋਲ ਲਾਂਗੇ। ਜਿਹੜਾ ਆਪਾਂ ਢੱਕਣ ਬੰਦ ਕਰਕੇ ਜੀ ਆਪਾਂ ਪਕਾਏ ਛੋਲੇ, ਤੇ ਉਹਦੇ ਨਾਲ ਨਾ ਇਹਦੇ ਵਿੱਚ ਗਰਮੈਸ਼ ਜੀ ਬਣ ਗਈ ਕੂਕਰ ਦੇ ਵਿੱਚ। ਇਸ ਤਰੀਕੇ ਨਾਲ ਆਪਾਂ ਦੁਬਾਰਾ ਫੇਰ ਇਹ ਇਹਨਾਂ ਨੂੰ ਉੱਪਰੋਂ ਚਲਾ ਲਾਂਗੇ।
ਇਸ ਤਰੀਕੇ ਨਾਲ ਆ ਵੇਖੋ, ਫੁੱਟ ਰਹੇ ਛੋਲੇ, ਵਧੀਆ ਭੁੱਜ ਰਹੇ ਹੈਗੇ। ਤੇ ਇਹ ਇਸੇ ਤਰ੍ਹਾਂ ਹੀ ਰਗੜਦੇ ਰਹਿਣਾ ਜੀ ਤੁਸੀਂ ਮੱਧਣੀ ਨਾਲ ਇਹਨੂੰ ਉੱਪਰੋਂ। ਤੇ ਇਹ ਵੇਖੋ ਜੀ, ਛੋਲੇ ਭੁੱਜ ਗਏ ਤੇ ਕੋਈ ਕੋਈ ਦਾਣਾ ਰਹਿ ਗਿਆ ਭੁੱਜਣ ਵੱਲੋਂ, ਦੇਖ ਸਕਦੇ ਤੁਸੀਂ। ਤੇ ਇਹ ਜਿਹੜਾ ਆਪਾਂ ਇਹ ਮੱਧਣੀ ਨਾਲ ਉੱਤੋਂ ਆਪਾਂ ਇਸ ਤਰੀਕੇ ਨਾਲ ਘੁਮਾਉਂਦੇ ਰਹੇ ਮੱਧਣੀ ਨਾਲ, ਇਹਨਾਂ ਦਾ ਛਿਲਕਾ ਲਹਿ ਗਿਆ ਤੇ ਇਹ ਪੋਲੇ ਹੋ ਕੇ ਤੇ ਭੁੱਜ ਗਏ ਵਧੀਆ। ਤੇ ਤੁਸੀਂ ਦੇਖ ਸਕਦੇ ਹੋ, ਹੁਣ ਗੈਸ ਬੰਦ ਕਰ ਦਾਂਗੇ ਤੇ ਇੱਕ ਛਾਣਨੀ ਦੇ ਨਾਲ ਆਪਾਂ ਇਹਨੂੰ ਕੱਢ ਲਾਂਗੇ ਜੀ ਇਹਦੇ ਵਿੱਚੋਂ। ਇਹ ਵੇਖੋ ਜੀ, ਕੋਈ ਕੋਈ ਦਾਣੇ ਰਹਿ ਗਏ ਵਿੱਚੋਂ ਭੁੰਨਣ ਵੱਲੋਂ, ਇਹ ਦੇਖ ਸਕਦੇ ਹੋ ਤੁਸੀਂ। ਇਸ ਤਰੀਕੇ ਨਾਲ ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ। ਹੁਣ ਆਪਾਂ ਸਾਰੇ ਦਾਣੇ ਕੱਢ ਲਈਏ ਛਾਣ ਕੇ। ਤੇ ਇਸ ਤਰੀਕੇ ਨਾਲ ਜੀ ਤੁਸੀਂ ਵੀ ਬਹੁਤ ਆਸਾਨੀ ਨਾਲ ਘਰ ਦੇ ਵਿੱਚ ਛੋਲੇ ਭੁੰਨ ਸਕਦੇ ਆ ਇਹ। ਤੇ ਘਰ ਦੇ ਵਿੱਚ ਹੀ ਗਰਮਾ ਗਰਮ ਛੋਲੇ ਇਹ ਭੁੰਨ ਕੇ ਖਾ ਸਕਦੇ ਆ ਸਿਰਫ ਪੰਜ ਮਿੰਟਾਂ ਦੇ ਵਿੱਚ, ਬਿਨਾਂ ਰੇਤੇ ਤੋਂ ਤੇ ਬਿਨਾਂ ਜ਼ਿਆਦਾ ਮਿਹਨਤ ਕਰੇ ਤੋਂ। ਤੇ ਇਸ ਤਰੀਕੇ ਨਾਲ ਜੀ ਤੁਸੀਂ ਵੀ ਛੋਲੇ ਭੁੰਨ ਸਕਦੇ ਆ। ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ ਜੀ। ਜੇਕਰ ਵੀਡੀਓ ਥੋੜੀ ਜਿਹੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ।